ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਇੱਕ ਵੱਡਾ ਫੇਰਬਦਲ ਜਿਹੜਾ ਅਜੇ ਤੱਕ ਵਿਰੋਧੀ ਪਾਰਟੀਆਂ ਵੱਲੋਂ ਉਡੀਕਿਆ ਜਾ ਰਿਹਾ ਸੀ ਸ਼ਾਇਦ, ਜਾਂ ਫਿਰ ਜਿਹੜਾ ਬਾਗੀ ਧੜਾ, ਜਿਹੜਾ ਸੁਧਾਰ ਲਹਿਰ ਬਣਿਆ ਸੀ, ਉਹ ਵਾਰ-ਵਾਰ ਇੱਕੋ ਗੱਲ ਵੱਲ ਨੂੰ ਇਸ਼ਾਰਾ ਕਰਦਾ ਪਿਆ ਸੀ, ਉਹ ਹੁਣ ਹੋ ਗਈ ਲੱਗਦੀ ਹੈ। ਔਰ ਜੋ ਖਬਰਾਂ ਸਾਹਮਣੇ ਆ ਰਹੀਆਂ, ਸੁਖਬੀਰ ਬਾਦਲ ਵੱਲੋਂ ਆਪਣਾ ਅਸਤੀਫਾ ਜਿਹੜਾ ਉਹ ਦੇ ਦਿੱਤਾ ਗਿਆ, ਪਾਰਟੀ ਦੀ ਬੁਨਿਆਦੀ ਜਿਹੜੀ ਢਾਂਚਾ ਆ ਉਹਦੇ ਤੋਂ ਅਸਤੀਫਾ ਜਿਹੜਾ ਆਪਣਾ ਦੇ ਦਿੱਤਾ, ਪ੍ਰਧਾਨਗੀ ਤੋਂ ਅਸਤੀਫਾ ਦੇ ਦਿੱਤਾ। ਮੇਰੇ ਨਾਲ ਸੀਨੀਅਰ ਪੱਤਰਕਾਰ ਡਾਕਟਰ ਸੁਰਿੰਦਰਪਾਲ ਮੌਜੂਦ ਨੇ। ਡਾਕਟਰ ਸਾਹਿਬ, ਸਮਾਂ ਦਿੱਤਾ, ਬਹੁਤ ਸ਼ੁਕਰੀਆ।
ਬਹੁਤ ਧੰਨਵਾਦ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਸੁਖਬੀਰ ਬਾਦਲ ਅਸਤੀਫਾ ਦੇ ਗਏ ਨੇ, ਹੁਣ ਤੱਕ ਗੱਲਾਂ ਹੋ ਰਹੀਆਂ ਸੀ, ਹੁਣ ਵਾਜਬ ਤਰੀਕੇ ਨਾਲ ਹੋ ਗਿਆ ਆ, ਕਿਵੇਂ ਦੇਖ ਰਹੇ ਹੋ ਸਿਆਸਤ ਨੂੰ?
ਦੇਖੋ, ਜਿਹੜੀਆਂ ਕਿਆਸ ਰਾਈਆਂ ਲੱਗ ਰਹੀਆਂ ਸੀ ਕਿ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਉੱਤੇ ਬੜਾ ਸੰਕਟ ਚੱਲ ਰਿਹਾ ਸੀ, ਮੈਂ ਪਿਛਲੇ ਦਿਨ ਅਸੀਂ ਬਹੁਤ ਲੰਬਾ ਤਾਰ ਇਹਦੇ ਉੱਤੇ ਚਰਚਾ ਵੀ ਕੀਤੀ ਕਿ ਬਈ ਪੰਜਾਬ ਜਿਹੜਾ ਨਾ ਉਹ ਬਹੁਤ ਪਿਛੜ ਰਿਹਾ ਸੀ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੀ ਕਮਜ਼ੋਰੀ ਦੇ ਨਾਲ ਪੰਥਕ ਪਾਰਟੀ, ਸੂਬੇ ਦੀ ਪਾਰਟੀ, ਖੇਤਰੀ ਪਾਰਟੀ ਔਰ ਸਾਡੀ ਪੰਜਾਬ ਦੀ ਨਿਰੋਲ ਪਾਰਟੀ, ਸਾਡੇ ਦਿਲਾਂ ਦੀ ਸਾਰਿਆਂ ਦੀ ਪੰਜਾਬੀਆਂ ਦੀ ਇਹ ਧੜਕਣ ਵੀ ਹੈ, ਕਿਉਂਕਿ ਲਗਾਤਾਰ ਤੁਸੀਂ ਦੇਖੋ ਪੰਜਾਬ ਦੇ ਹੱਕਾਂ ਲਈ ਜਿੰਨਾ ਅਕਾਲੀ ਦਲ ਨੇ ਸੰਘਰਸ਼ ਕੀਤਾ, ਇਹਦਾ ਸੰਘਰਸ਼ਮਈ ਇਤਿਹਾਸ ਹੈ ਜਿਹਦੀਆਂ ਗਾਥਾਵਾਂ ਜਿਹੜੀਆਂ ਬੜੀਆਂ ਲੰਬੀਆਂ ਕਹਾਣੀਆਂ, ਕਿਉਂਕਿ ਅਸੀਂ ਇੱਕ ਦਿਨ ਦੇ ਲਈ 15 ਮਿੰਟਾਂ 'ਚੋਂ ਪੂਰੀਆਂ ਨਹੀਂ ਕਰ ਸਕਦੇ। ਜੇ ਅਕਾਲੀ ਦਲ ਦੇ ਸੰਘਰਸ਼ 'ਤੇ ਬੋਲਣਾ ਹੋਵੇ ਤਾਂ ਮੈਨੂੰ ਲੱਗਦਾ ਕਿ ਮੈਂ 4-5 ਦਿਨ ਤੁਹਾਡੇ ਨਾਲ ਲਗਾਤਾਰ ਇੰਟਰਵਿਊ ਕਰਾਂ, ਫਿਰ ਵੀ ਅੱਧ ਪਚੱਧ ਹੀ ਬੋਲ ਪਾਊਂਗਾ। ਜਿੰਨੇ ਮੋਰਚੇ ਲਾਏ, ਜਿੰਨੀ ਇੰਦਰਾ ਗਾਂਧੀ ਨਾਲ ਹਕੂਮਤ ਨਾਲ ਟੱਕਰ ਲਿੱਤੀ, ਇਹ ਅਕਾਲੀ ਦਲ ਦੀ ਦੇਣ ਸੀ ਕਿ ਅੱਜ ਪੰਜਾਬੀ ਸੂਬਾ ਜਿਹੜਾ ਉਹ ਬਣਿਆ, ਪੰਜਾਬ ਜਿਹੜਾ ਉਹ ਆਪਣੇ ਪੈਰਾਂ 'ਤੇ ਖੜ੍ਹਾ ਹੋਇਆ, ਇਹ ਸਿਰਫ ਸ਼੍ਰੋਮਣੀ ਅਕਾਲੀ ਦਲ ਬਾਦਲ ਦੀ ਦੇਣ ਸੀ। ਲੇਕਿਨ ਜਿਹੜੀਆਂ ਗਲਤੀਆਂ 1997 ਤੋਂ ਬਾਅਦ ਹੋਈਆਂ, ਉਹਨੇ ਪੰਜਾਬ ਦੇ ਵਿੱਚ ਅਕਾਲੀ ਦਲ ਨੂੰ ਬਹੁਤ ਢਾਹਾ ਲਾਇਆ, ਕਿਉਂਕਿ ਦੇਖੋ 1992 ਤੋਂ ਲੈ ਕੇ 1997 ਤੱਕ ਤਾਂ ਬਹੁਤ ਕਾਲਾ ਦੌਰ ਰਿਹਾ ਪੰਜਾਬ ਦਾ। ਉਹਦੇ ਵਿੱਚ ਇਹ ਵੀ ਆਇਆ ਕਿ ਪੁਲਿਸ ਵੱਲੋਂ ਕਈ ਜਿਹੜੇ ਆ ਨਜਾਇਜ਼ ਐਨਕਾਊਂਟਰ ਕੀਤੇ ਗਏ, ਫੇਕ ਐਨਕਾਊਂਟਰ ਕੀਤੇ ਗਏ, ਕਈ ਪੁਲਿਸ ਵਾਲਿਆਂ ਨੂੰ ਸਜ਼ਾਵਾਂ ਵੀ ਹੋਈਆਂ। ਔਰ ਉਹਦੇ 'ਚ ਸਰਦਾਰ ਪ੍ਰਕਾਸ਼ ਸਿੰਘ ਬਾਦਲ ਹਮੇਸ਼ਾ 1992 ਤੋਂ 97 ਦੇ ਪ੍ਰਚਾਰ 'ਚ ਇਹੀ ਕਹਿੰਦੇ ਸੀ ਕਿ ਜਿੱਦਣ ਸਾਡੀ ਸਰਕਾਰ ਪੰਜਾਬ 'ਚ ਬਣ ਗਈ, ਅਸੀਂ ਟਰੁੱਥ ਕਮਿਸ਼ਨ ਬਣਾਵਾਂਗੇ, ਬਈ ਜੋ ਸੱਚ ਆ ਸਾਹਮਣੇ ਲਿਆਵਾਂਗੇ ਤੇ ਜਿਹੜੇ ਅਫਸਰਾਂ ਨੇ ਕੰਮ ਕੀਤਾ ਇਹਨਾਂ ਨੂੰ ਛੱਡਾਂਗੇ ਨਹੀਂ। ਲੋਕਾਂ ਦੀ ਬੜੀ ਆਸ ਬੱਝੀ। ਪੰਜਾਬ ਦੇ ਵਿੱਚੋਂ ਬਹੁਤ ਜ਼ਬਰਦਸਤ ਮੈਂਡੇਟ ਸ਼੍ਰੋਮਣੀ ਅਕਾਲੀ ਦਲ ਬਾਦਲ ਤੇ ਭਾਰਤੀ ਜਨਤਾ ਪਾਰਟੀ ਦੇ ਗਠਬੰਧਨ ਨੂੰ ਦਿੱਤਾ ਗਿਆ। ਉਹ ਮੈਂਡੇਟ ਮਿਲਣ ਦੇ ਨਾਲ ਅਕਾਲੀ ਦਲ ਜਿਹੜਾ ਵਾ ਬਹੁਤ ਉੱਭਰ ਗਿਆ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਪੰਜਾਬ ਦੇ ਮੁੱਖ ਮੰਤਰੀ ਬਣ ਗਏ। ਲੋਕਾਂ ਨੂੰ ਲੱਗਿਆ ਕਿ ਸਾਡੇ ਲਈ ਹੁਣ ਪੰਥਕ ਪਾਰਟੀ ਪੰਜਾਬ ਦੀ ਆ ਗਈ ਹੈ, ਪੰਜਾਬ ਦੇ ਜੀ ਜਾਨ ਦੇ ਮੁੱਦੇ ਹੱਲ ਹੋਣਗੇ, ਫੇਕ ਐਨਕਾਊਂਟਰਾਂ ਦੇ ਮੁੱਦੇ ਹੱਲ ਹੋਣਗੇ। ਉਸੇ ਦੌਰਾਨ ਇੱਕ ਐਨਕਾਊਂਟਰ ਜਿਹੜਾ ਐਲੀਗੇਸ਼ਨ ਲੱਗਿਆ ਕਿ ਜਥੇਦਾਰ ਗੁਰਦੇਵ ਸਿੰਘ ਕੌਂਕੇ ਦਾ ਸੀਗਾ।
ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਵਾਹਕ ਜਥੇਦਾਰ ਸੀ, ਉਹਨਾਂ ਨੂੰ ਪੁਲਿਸ ਚੁੱਕ ਕੇ ਲੈ ਗਈ ਸੀ ਔਰ ਉਹਨਾਂ ਨੂੰ ਜਿਸ ਤਰ੍ਹਾਂ ਕੋਹੇ ਦੇ ਕੇ ਮਾਰਿਆ ਗਿਆ, ਉਹਨਾਂ ਦੀ ਫਾਈਲ ਬੀਪੀ ਤਿਵਾੜੀ ਜਿਹੜੇ ADGP ਜਿਨ੍ਹਾਂ ਨੇ ਜਾਂਚ ਕੀਤੀ, ਉਹਨਾਂ ਨੇ 1997 ਵਿੱਚ ਜਾਂਚ ਕਰਕੇ ਬਾਦਲ ਸਾਹਿਬ ਨੂੰ ਦਿੱਤੀ ਕਿ ਇਹਦੇ ਵਿੱਚ ਜਿਹੜਾ ਵਾ ਇਹ ਝੂਠਾ ਮੁਕੱਦਮਾ ਸੀਗਾ, ਇਹਨਾਂ ਦਾ ਜਿਹੜਾ ਨਾ ਗਲਤ ਮਾਮਲੇ ਦਰਜ ਹੋਏ ਆ। ਔਰ ਉਸ ਦੇ ਉੱਤੇ ਅੱਜ ਤੱਕ ਉਹਨਾਂ ਅਫਸਰਾਂ ਦੇ ਉੱਤੇ ਟਰੁੱਥ ਕਮਿਸ਼ਨ ਦਾ ਦੂਰ ਮੰਨਣਾ ਜਿਨ੍ਹਾਂ ਨੇ ਇਹ ਕੁਝ ਕਾਰੇ ਕੀਤੇ, ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਵਾਹਕ ਜਥੇਦਾਰ ਨੂੰ ਮਾਰਿਆ, ਉਹ ਫਾਈਲਾਂ ਦੱਬੀਆਂ ਰਹਿ ਗਈਆਂ, ਅੱਜ ਤੱਕ ਨਹੀਂ ਖੁੱਲੀਆਂ। ਜਿਨ੍ਹਾਂ ਨੇ ਪੰਜਾਬ ਦੇ ਵਿੱਚ ਸਿੱਖੀ ਦਾ ਘਾਣ ਕਰਨ ਦੀ ਕੋਸ਼ਿਸ਼ ਕੀਤੀ, ਰਾਮ ਰਹੀਮ ਜਿਹਦੇ ਉੱਤੇ ਮੁਕੱਦਮਾ ਦਰਜ ਹੋਇਆ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਸਵਾਂਗ ਰਚ ਕੇ ਅੰਮ੍ਰਿਤਪਾਨ ਛਕਾਉਣ ਦਾ, ਉਹ ਮੁਕੱਦਮਾ ਕਿਵੇਂ ਵਾਪਸ ਲਿੱਤਾ ਗਿਆ, ਮੁਕੱਦਮਾ ਜਿਹੜਾ ਵਾ ਉਹ ਕਿੱਦਾਂ ਕੋਰਟ ਦੇ ਵਿੱਚ ਜਾ ਕੇ ਉਹਨੂੰ ਕੈਂਸਲ ਕਰਾਇਆ ਗਿਆ, ਉਹ ਸਾਰਾ ਕੁਝ ਲੋਕਾਂ ਦੇ ਸਾਹਮਣੇ ਆ ਚੁੱਕਾ। ਕਿਵੇਂ ਜਿਹੜਾ ਗਿਆਨੀ ਗੁਰਮੁਖ ਸਿੰਘ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਗੁਰਬਚਨ ਸਿੰਘ ਹੋਰਾਂ ਦੇ ਨਾਲ ਜਿਹੜੇ ਉਹਨਾਂ ਦੇ ਨਾਲ ਬਾਦਲ ਸਾਹਿਬ ਦੀ ਕੋਠੀ ਗਏ, ਕਿੱਦਾਂ ਸ਼੍ਰੀ ਰਾਮ ਸਿੱਧਾ ਜਿਹੜਾ ਵਾ ਸ਼੍ਰੀ ਜਿਹੜਾ ਵਾ ਅਕਾਲ ਤਖਤ ਸਾਹਿਬ ਦੇ ਜਥੇਦਾਰ ਤੇ ਦਬਾਅ ਪਾਇਆ ਗਿਆ ਗਿਆਨੀ ਗੁਰਬਚਨ ਸਿੰਘ ਤੇ ਕਿ ਰਾਮ ਰਹੀਮ ਨੂੰ ਮਾਫ ਕਰੋ। ਇਹ ਸਾਰੇ ਲੰਬੀ ਚੌੜੀ ਹਿਸਟਰੀ ਹੈ। ਜੇ ਹਿਸਟਰੀ ਨੂੰ ਆਪਾਂ ਫਰੋਲਣ ਚੱਲੀਏ ਤੇ ਕਈ ਇਦਾਂ ਦੇ ਮੁੱਦੇ ਆਉਂਦੇ ਆ ਜਿੰਦੇ ਦੇ ਵਿੱਚ ਪੰਥ ਕਮਜ਼ੋਰ ਹੋਇਆ, ਬਹਿਬਲ ਕਲਾਂ ਕਾਂਡ ਹੋਇਆ, ਕੋਟਕਪੂਰਾ ਗੋਲੀ ਕਾਂਡ ਹੋਇਆ, ਨਕੋਦਰ ਦੇ ਵਿੱਚ ਜਿਹੜਾ ਸਿੱਖ ਸਿੰਘਾਂ ਦੀ ਸ਼ਹਾਦਤ ਹੋਈ। ਇਹ ਸਾਰੇ ਇੰਨੇ ਮੁੱਦੇ ਨੇ ਕਿ ਅਕਾਲ ਤਖਤ ਸਾਹਿਬ ਦੇ ਕੋਲੇ ਸਾਰੇ ਮੁੱਦੇ ਰੈਗੂਲਰ ਪੁੱਜੇ। ਤੁਸੀਂ ਇਸ ਤੋਂ ਇਲਾਵਾ ਇਹ ਦੇਖੋ ਕਿ ਇਹਨਾਂ ਨੂੰ ਵੀ ਛੱਡ ਦਈਏ ਆਪਾਂ, ਜੇ ਕਿੱਦਾਂ ਜਿਹੜੇ ਨਿਹੱਥੇ ਸਿੰਘਾਂ ਨੂੰ ਬਹਿਬਲ ਕਲਾਂ ਤੇ ਕੋਟਕਪੂਰਾ 'ਚ ਗੋਲੀਆਂ ਮਾਰ ਕੇ ਸ਼ਹੀਦ ਕੀਤਾ ਗਿਆ, ਮੁੜ ਕੇ ਇੱਕ ਵੀ ਮੁਕੱਦਮਾ ਨਹੀਂ। ਔਰ ਜਿਹੜੀ FIR ਦਰਜ ਕੀਤੀ, ਉਹ ਪਤਾ ਕੀ ਦਰਜ ਕੀਤੀ ਹੈ? ਅਣਪਛਾਤੀ ਪੁਲਿਸ ਨੇ ਗੋਲੀਆਂ ਮਾਰਤੀਆਂ।
ਹੈਰਾਨੀ
ਅਣਪਛਾਤੀ ਪੁਲਿਸ ਜਿਹੜੀ ਹੈ ਸਿੰਘਾਂ ਨੂੰ ਗੋਲੀਆਂ ਮਾਰ ਗਈ, ਪੁਲਿਸ ਅਣਪਛਾਤੀ ਹੋ ਗਈ।
ਪੁਲਿਸ ਵੀ ਅਣਪਛਾਤੀ ਹੁੰਦੀ,
ਮਤਲਬ ਯਾਰ ਫਿਰ ਸਿਵਲ ਹਸਪਤਾਲ ਚ MLR ਨਹੀਂ ਕੱਟਣ ਦੀਆਂ ਕੀਤੀਆਂ ਗਈਆਂ। ਕੁੰਵਰ ਵਿਜੇ ਪ੍ਰਤਾਪ ਤੋਂ ਸੁਣੋ ਪੂਰੀ ਕਿਸੇ ਦਿਨ ਹਿਸਟਰੀ MLA ਤੋਂ, ਕਿਵੇਂ ਉੱਥੇ MLA ਨੇ ਪ੍ਰੈਸ਼ਰ ਬਣਾਇਆ ਇੱਕ ਵੀ MLR ਨਹੀਂ ਕੱਟੀ ਜਾਊਗੀ। ਸਿਵਲ ਹਸਪਤਾਲ ਤੋਂ ਉੱਥੇ ਸਾਰੇ ਜਿਨ੍ਹਾਂ ਦੇ ਗੋਲੀਆਂ ਲੱਗੀਆਂ ਸੀ ਦੌੜਾਏ ਗਏ, ਪ੍ਰਾਈਵੇਟ ਹਸਪਤਾਲਾਂ ਤੇ ਪ੍ਰੈਸ਼ਰ ਪਾਇਆ ਗਿਆ ਇਹਨਾਂ ਦੀ MLR ਨਹੀਂ ਕੱਟਣੀਆਂ। ਉਹ ਸਾਰੀਆਂ ਚੀਜ਼ਾਂ ਦੱਬ ਦਿੱਤੀਆਂ ਗਈਆਂ। ਕੋਟਕਪੂਰਾ ਗੋਲੀਕਾਂਡ, ਆਪਣੀਆਂ ਗੱਡੀਆਂ ਤੇ ਫਾਇਰ ਕੀਤੇ ਗਏ, ਝੂਠੇ ਮੁਕੱਦਮੇ ਸਿੰਘਾਂ ਦੇ ਉੱਤੇ ਪਾ ਦਿੱਤੇ ਗਏ। ਇਜ਼ਹਾਰ ਆਲਮ, ਠੀਕ ਹੈ ਨਾ, ਸੁਮੇਧ ਸਿੰਘ ਸੈਣੀ, ਜਿਨ੍ਹਾਂ ਦੇ ਐਡੇ ਐਡੇ ਵੱਡੇ ਫੇਕ ਐਨਕਾਊਂਟਰਾਂ ਤੇ ਜਿਨ੍ਹਾਂ ਦੇ ਦੋਸ਼ ਨੇ, ਪ੍ਰੋਫੈਸਰ ਬੁਲਾਰਾ ਦੇ ਫੇਕ ਐਨਕਾਊਂਟਰ ਦਾ ਦੋਸ਼ ਹੈ, ਕਿਵੇਂ ਮਾਰਿਆ ਗਿਆ, ਕਿਵੇਂ ਸਿਗਰਟਾਂ ਦੇ ਧੂਏ ਸਿੰਘਾਂ ਦੇ ਮੂੰਹਾਂ ਤੇ ਮਾਰੇ, ਤੁਸੀਂ ਉਹਨਾਂ ਨੂੰ ਚੜ੍ਹਤ ਕਰਕੇ ਰੱਖੀ ਪੰਜਾਬ 'ਚ। ਇਹ ਸਾਰੇ ਮੁੱਦੇ ਅਕਾਲ ਤਖਤ ਸਾਹਿਬ ਕੋਲ ਪਹੁੰਚੇ।
ਔਰ ਕਿਉਂਕਿ ਸ਼੍ਰੀ ਅਕਾਲ ਤਖਤ ਸਾਹਿਬ, ਮੈਂ ਅੱਗੇ ਵੀ ਕਹਿੰਦਾ ਆਇਆ, ਉਹ ਤਾਂ ਗੁਰੂ ਮਹਾਰਾਜ ਦੀ ਗੱਦੀ ਆ, ਉਹ ਤਾਂ ਆਪ ਨਹੀਂ ਬਣਾਈ ਹੋਈ, ਉਹ ਮਾਨਵ ਦੀ ਸੰਰਚਨਾ ਨਹੀਂ ਹੈ, ਉਹ ਵਾਹਿਗੁਰੂ ਨੇ ਆਪ ਤਿਆਰ ਕੀਤੀ ਹੋਈ ਹੈ। ਉਹਨਾਂ ਦੇ ਆਪ ਉਹਨਾਂ ਦਾ ਸਿੰਘਾਸਨ ਰਿਹਾ, ਉਹਨਾਂ ਨੇ ਆਪ ਬੈਠ ਕੇ ਉੱਥੇ ਇਨਸਾਫ ਕੀਤੇ ਆ। ਤੇ ਹੁਣ ਇਹ ਜਿਹੜਾ ਇੰਨਾ ਰੌਲਾ ਰੱਪਾ ਚੱਲਿਆ, ਇੰਨਾ ਕੁਝ ਹੋਇਆ, ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘੁਬੀਰ ਸਿੰਘ ਜੀ ਕੋਲ ਵੀ ਕਈ ਬੁੱਧੀਜੀਵੀਆਂ ਨੇ ਪਹੁੰਚ ਕੀਤੀ, ਆਪਣੇ ਲਿਖਤ ਵੀ ਕੀਤੇ, ਉਹਨਾਂ ਨੇ ਬੁੱਧੀਜੀਵੀ ਬੁਲਾਏ ਵੀ, ਵਿਚਾਰ ਵੀ ਸੁਣੇ, ਉਹਦੇ ਵਿੱਚ ਵੀ ਗੱਲਾਂ ਨਿਕਲ ਕੇ ਆਈਆਂ ਬਈ ਇਹ ਸਜ਼ਾ ਜਿਹੜੀ ਹੈ ਧਾਰਮਿਕ ਦੇ ਨਾਲ ਨਾਲ ਰਾਜਨੀਤਿਕ ਵੀ ਹੋਣੀ ਚਾਹੀਦੀ ਹੈ, ਤਾਂ ਕਿ ਇੱਕ ਪੰਥਕ ਪਾਰਟੀ ਜਿਹੜੀ ਹੈ ਸ਼੍ਰੀ ਅਕਾਲ ਤਖਤ ਸਾਹਿਬ ਤੇ ਅਰਦਾਸ ਤੋਂ ਜਿਹੜੀ ਸ਼ੁਰੂ ਹੋਈ ਹੋਈ ਹੈ, ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਝੰਡੇ ਦੇ ਥੱਲੇ ਇੱਕ ਪਾਰਟੀ ਹੋ ਜਾਣੀ ਚਾਹੀਦੀ ਹੈ, ਨਿਸ਼ਾਨ ਸਾਹਿਬ ਦੇ ਥੱਲੇ ਇੱਕ ਪਾਰਟੀ ਹੋ ਜਾਣੀ ਚਾਹੀਦੀ ਹੈ। ਇੱਕ ਪਾਰਟੀ ਅਕਾਲੀ ਦਲ ਪੰਜਾਬ 'ਚ ਕਰ ਦਿਓ, ਸਾਰੀ ਅਕਾਲੀ ਦਲ ਇਕੱਠਾ ਹੋਣ ਨੂੰ ਤਿਆਰ ਹੈ। ਔਰ ਮੈਨੂੰ ਲੱਗਦਾ ਹੈ ਕਿ ਉਹਦਾ ਪਹਿਲਾ ਕਦਮ ਹੈ। ਸਰਦਾਰ ਸੁਖਬੀਰ ਸਿੰਘ ਬਾਦਲ ਵੱਲੋਂ ਅਕਾਲ ਤਖਤ ਸਾਹਿਬ ਤੇ ਗਏ ਵੀ ਸੀਗੇ, ਇਹਨਾਂ ਨੇ ਕਿਹਾ ਵੀ ਸੀਗਾ ਮੈਨੂੰ ਛੇਤੀ ਮਾਫੀ ਦੇ ਦਿਓ। ਮੈਨੂੰ ਲੱਗਦਾ ਕਿ ਜਿਵੇਂ ਵਿਰਸਾ ਸਿੰਘ ਵਲਟੋਹਾ ਵਾਲਾ ਇਨਸੀਡੈਂਟ ਹੋਇਆ, ਝੀਂਡਾ ਬੋਲਿਆ, ਉਹਦੇ ਨਾਲ ਅਕਾਲ ਤਖਤ ਸਾਹਿਬ ਦੇ ਜਿਹੜੇ ਕਾਰਜਵਾਹਕ ਜਥੇਦਾਰ ਰਹਿ ਚੁੱਕੇ ਨੇ ਗਿਆਨੀ ਹਰਪ੍ਰੀਤ ਸਿੰਘ, ਉਹਨਾਂ ਨੂੰ ਬੜੀ ਠੇਸ ਪੁੱਜੀ। ਇਹ ਸਾਰੇ ਜਿਹੜੇ ਐਡਾ ਰੌਲਾ ਰੱਪਾ ਪੈ ਗਿਆ, ਇਹ ਪੰਥਕ ਪਾਰਟੀ ਚਲਾਣੀ ਬੜੀ ਮੁਸ਼ਕਲ ਹੋ ਜਾਂਦੀ ਹੈ। ਮੈਨੂੰ ਲੱਗਦਾ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਇੱਕ ਦੂਰਗਾਮੀ ਸੋਚ ਦਾ ਫੈਸਲਾ ਕਿ ਇਹ ਪਾਰਟੀ ਨੂੰ ਚੜ੍ਹਦੀ ਕਲਾ 'ਚ ਰੱਖਣਾ, ਕਿਉਂਕਿ ਇਹ ਪਾਰਟੀ ਹੁਣ ਖੜ੍ਹੀ ਵੀ ਹੋਏਗੀ ਜੇ ਕੋਈ ਨਵਾਂ ਲੀਡਰ ਆਏਗਾ, ਹੋਰ ਅੱਗੇ ਆਉਣਗੇ, ਸ਼੍ਰੀ ਅਕਾਲ ਤਖਤ ਸਾਹਿਬ ਤੋਂ ਅਰਦਾਸ ਦੇ ਨਾਲ ਇਹ ਪਾਰਟੀ ਦਾ ਇੱਕ ਪੁਨਰਗਠਨ ਹੋਏਗਾ, ਪੰਜਾਬ ਦੇ ਵਿੱਚ ਇੱਕ ਪਾਰਟੀ ਚੜ੍ਹਦੀ ਕਲਾ 'ਚ ਹੋ ਜਾਏਗੀ, ਜਿਹੜੇ ਆਪਾਂ ਮੁੱਦੇ ਚੰਡੀਗੜ੍ਹ ਦੇ ਆ ਸਾਰੇ ਪਾਣੀਆਂ ਦਾ, ਬੰਦੀਆਂ ਸਿੰਘਾਂ ਦਾ, ਸਾਰੇ ਹੱਲ ਵੀ ਹੋ ਜਾਣਗੇ।
ਡਾਕਟਰ ਸਾਹਿਬ, ਤੁਸੀਂ ਅੰਦਰਲੀਆਂ ਗੱਲਾਂ ਜਾਣਦੇ ਹੁੰਦੇ ਹੋ, ਮੈਂ ਤਾਂ ਤੁਹਾਨੂੰ ਪੁੱਛਣਾ ਚਾਹੁੰਦਾ ਕਿ ਤੁਹਾਨੂੰ ਕੀ ਲੱਗਦਾ, ਇੰਟਲ ਕੀ ਕਹਿੰਦੀ ਹੈ ਕਿ ਕਿਹੜੇ ਕਾਰਨ ਖਾਸ ਹੋ ਸਕਦੇ ਆ ਜਿਨ੍ਹਾਂ ਦੇ ਆਧਾਰ ਦੇ ਉੱਤੇ ਸੁਖਬੀਰ ਬਾਦਲ ਨੇ ਫੈਸਲਾ ਲੈ ਲਿਆ?
ਦੇਖੋ, ਜਿਹੜੇ ਗੁਨਾਹ ਉਹ ਕਬੂਲ ਕਰ ਚੁੱਕੇ ਆ, ਉਹ ਗੁਨਾਹ ਕਹਿ ਚੁੱਕੇ ਆ ਕਿ ਹਾਂ ਮੈਂ ਕੀਤੇ ਆ, ਮੈਂ ਇਹਦਾ ਜ਼ਿੰਮੇਦਾਰ ਆ, ਮੇਰੀ ਝੋਲੀ ਪਾ ਦਿਓ, ਮੈਂ ਸਾਰੇ ਗੁਨਾਹ ਦਾ ਆਪਣੇ ਸਿਰ ਮੱਥੇ ਲੈਣਾ। ਗੁਨਾਹ ਜਦੋਂ ਕਬੂਲ ਕਰ ਲਏ, ਤਨਖਾਹੀਆ ਕਰਾਰ ਦੇਤਾ, ਪੰਥਕ ਪਾਰਟੀ ਉਸ ਲੀਡਰ ਲਈ ਚਲਾਣੀ ਬੜੀ ਔਖੀ ਹੋ ਜਾਂਦੀ ਹੈ। ਇੱਕ ਪੰਥਕ ਪਾਰਟੀ ਦਾ ਲੀਡਰਸ਼ਿਪ ਜਿਹੜੀ ਹੈ ਉਹ ਇਹ ਮੁੱਦਿਆਂ ਦੇ ਉੱਤੇ ਬਾਰ-ਬਾਰ ਕਿਵੇਂ ਜਵਾਬ ਦੇਗੀ ਕਿ ਤੁਸੀਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਕਨਫੈਸ਼ਨ ਕਰਕੇ ਆਏ ਹੋ ਕਿ ਜਿਨ੍ਹਾਂ ਨੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਅੰਗ ਖਿਲਾਰੇ ਆ ਰਾਮ ਰਹੀਮ, ਤੁਸੀਂ ਉਹਨਾਂ ਦੀ ਮਦਦ ਕੀਤੀ ਆ। ਜਦੋਂ ਤੁਸੀਂ ਇੱਕ ਕਨਫੈਸ਼ਨ ਕਰ ਲਈ, ਪੰਜਾਬ 'ਚੋਂ ਸਿੱਖ ਵੋਟ ਤੁਸੀਂ ਕਿਵੇਂ ਲਓਗੇ, ਪੰਥਕ ਵੋਟ ਤੁਸੀਂ ਕਿਵੇਂ ਲਓਗੇ? ਕਿਉਂਕਿ ਤੁਹਾਡਾ ਤਾਂ ਏਜੰਡਾ ਹੀ ਪੰਥਕ ਏਜੰਡਾ। ਤੋ ਇਹ ਕਿਤੇ ਨਾ ਕਿਤੇ ਸਰਦਾਰ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਵੀ ਉਹਨਾਂ ਦੇ ਰਾਜਨੀਤਿਕ ਸਲਾਹਕਾਰ, ਮੈਂ ਤਾਂ ਅੱਗੇ ਕਹਿੰਦਾ ਆਇਆ ਵੀ ਉਹਨਾਂ ਦੇ ਸਲਾਹਕਾਰ ਉਹਨਾਂ ਨੂੰ ਸਹੀ ਸਲਾਹ ਨਹੀਂ ਦੇ ਰਹੇ, ਪਰ ਮੈਨੂੰ ਲੱਗਦਾ ਕਿ ਜਿਹੜਾ ਵਾ ਹੁਣ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਲੱਗ ਰਿਹਾ ਹੋਵੇਗਾ ਕਿ ਪੰਜਾਬ ਦੇ ਵਿੱਚ ਪੰਥ ਦੀ ਪਾਰਟੀ ਦੀ ਬਹੁਤ ਲੋੜ ਹੈ। ਇਸ ਟਾਈਮ ਪੰਜਾਬ ਪਿਛੜ ਰਿਹਾ ਔਰ ਇੱਥੇ ਦੀ ਘਰੇਲੂ ਔਰ ਜਿਹੜੀ ਆਪਣੀ ਜਿਹਨੂੰ ਅਸੀਂ ਕਹਿੰਦੇ ਆ ਵੀ ਖੇਤਰੀ ਪਾਰਟੀ ਹੈ, ਜੇ ਉਹ ਨਹੀਂ ਖੜੀ ਹੋਊਗੀ ਤੇ ਪੰਜਾਬ ਜਿਹੜਾ ਰੁੜ ਜਾਣਾ। ਔਰ ਮੈਂ ਤਾਂ ਅੱਗੇ ਕਿਹਾ ਹੁਣੇ ਥੋੜ੍ਹੇ 2 ਮਿੰਟ ਪਹਿਲਾਂ ਵੀ ਕਿ ਪੰਜਾਬ ਦੇ ਵਿੱਚ ਅਕਾਲੀ ਦਲ ਦੇ ਬਹੁਤ ਪ੍ਰਧਾਨ ਆਏ, ਚਲੇ ਗਏ ਤੇ ਇਹ ਚੱਲਦਾ ਰਿਹਾ ਪ੍ਰੋਸੈਸ, ਠੀਕ ਹੈ ਨਾ। ਮਾਸਟਰ ਤਾਰਾ ਸਿੰਘ ਆਏ, ਜਗਦੇਵ ਤਲਵੰਡੀ ਆਏ, ਮੋਹਨ ਸਿੰਘ ਤੋੜ ਆਏ ਤੇ ਇਹ ਚੱਲਦਾ ਪਿਆ, ਇਹਦੇ ਨਾਲ ਕੋਈ ਫਰਕ ਨਹੀਂ ਪੈਂਦਾ। ਪ੍ਰਕਾਸ਼ ਸਿੰਘ ਬਾਦਲ ਆਏ, ਸੁਖਬੀਰ ਸਿੰਘ ਬਾਦਲ ਆਏ, ਹੋਰ ਆ ਜਾਏਗਾ ਨਵਾਂ ਅਕਾਲੀ ਦਲ ਦਾ ਪ੍ਰਧਾਨ ਆ ਜਾਏਗਾ। ਅਕਾਲੀ ਦਲ ਜਦੋਂ ਜਦੋਂ ਨਵੇਂ ਤਰੀਕੇ ਨਾਲ ਪੰਜਾਬ 'ਚ ਆਇਆ ਤੇ ਪੰਜਾਬ ਦੇ ਲੋਕਾਂ ਨੇ ਉਹਨੂੰ ਪਿਆਰ ਦਿੱਤਾ, ਸਤਿਕਾਰ ਦਿੱਤਾ, ਬਜ਼ੁਰਗਾਂ ਨੇ ਆਸ਼ੀਰਵਾਦ ਦਿੱਤਾ। ਤੁਸੀਂ ਇਤਿਹਾਸ ਪੜ੍ਹ ਲਓ ਅਕਾਲੀ ਦਲ ਦਾ, ਜਦੋਂ ਜਦੋਂ ਨਵੇਂ ਤਰੀਕੇ ਨਾਲ ਅਕਾਲੀ ਦਲ ਖੜਾ ਹੋ ਕੇ ਆਇਆ ਤੇ ਪੰਜਾਬ ਦੇ ਵਿੱਚ ਹਮੇਸ਼ਾ ਉਹਨੂੰ ਪਿਆਰ, ਸਤਿਕਾਰ ਤੇ ਆਸ਼ੀਰਵਾਦ ਹੀ ਮਿਲਿਆ।
ਡਾਕਟਰ ਸਾਹਿਬ, ਹੁਣ ਇਹਦੇ ਨਾਲ ਕੀ ਸੁਖਬੀਰ ਬਾਦਲ ਦਾ ਅਕਸ ਕੁਝ ਸਹੀ ਹੋ ਸਕਦਾ, ਸੁਧਰ ਸਕਦਾ?
ਦੇਖੋ, ਪਤਾ ਕੀ ਹੈ, ਹਜੇ ਉਹਨਾਂ ਨੂੰ ਤਨਖਾਹ ਲੱਗਣੀ ਹੈ, ਤਨਖਾਹ ਪੂਰੀ ਕਰਨਗੇ। ਪੰਥਕ ਹਲਕਿਆਂ 'ਚ ਉਹਨਾਂ ਦੀ ਕਿੰਨੀ ਅਸੈਪਟੈਂਸ ਹੁੰਦੀ ਆ, ਉਹਨੂੰ ਕਿੰਨਾ ਪਿਆਰ ਮਿਲਦਾ, ਸਤਿਕਾਰ ਮਿਲਦਾ ਤੇ ਕੀ ਉਹਦੇ ਗੁਨਾਹ ਜਿਹੜੇ ਆ ਲੋਕ ਉਹਨੂੰ ਭੁੱਲ ਜਾਂਦੇ ਆ। ਪਰ ਜੋ ਮੈਨੂੰ ਪੰਜਾਬੀਆਂ ਦਾ ਸੁਭਾਅ ਪਤਾ, ਇਹ ਜ਼ਖਮ ਛੇਤੀ ਭੁੱਲੇ ਨਹੀਂ ਜਾ ਸਕਦੇ। ਹਜੇ ਤਾਂ 84 ਦੇ ਜ਼ਖਮ ਨਹੀਂ ਲੋਕ ਭੁੱਲੇ। ਸ਼੍ਰੀ ਦਰਬਾਰ ਸਾਹਿਬ ਦੇ ਉੱਤੇ ਤਾਂ ਕਦੀ ਸਦੀਆਂ 'ਚ ਨਹੀਂ ਭੁੱਲੇ ਜਾ ਸਕਦੇ। ਜਿਹੜੇ ਦਰਬਾਰ ਸਾਹਿਬ ਦੇ ਉੱਤੇ ਅਟੈਕ ਹੋਇਆ, ਸਦੀਆਂ 'ਚ ਨਹੀਂ ਭੁੱਲਿਆ ਜਾ ਸਕਦਾ। ਜਿਹੜੇ ਅੰਗ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਖਿਲਾਰੇ ਗਏ, ਇੰਨੀ ਛੇਤੀ ਲੋਕਾਂ ਦੇ ਜ਼ਖਮ ਨਹੀਂ ਭਰੇ ਜਾਣੇ, ਕਿਉਂਕਿ ਉਹ ਜ਼ਖਮ ਬੜੇ ਗਹਿਰੇ ਨੇ। ਔਰ ਜ਼ਖਮ ਜਿਹੜੇ ਗਹਿਰੇ ਆ, ਹੁਣ ਦੇਖੋ ਪ੍ਰਦੀਪ ਕਲੇਰ ਵਰਗੇ ਦੀ ਇੰਟਰਵਿਊ ਵਾਇਰਲ ਹੋਈ, ਕਿੰਨਾ ਰੌਲਾ ਪਿਆ ਬਈ ਮੈਂ ਗਿਆ ਸਰਦਾਰ ਸੁਖਬੀਰ ਸਿੰਘ ਬਾਦਲ ਕੋਲ, ਉਹ ਕਹਿੰਦੇ ਜੀ ਉੱਥੋਂ ਦਾ ਬਾਬਾ ਤੁਹਾਡਾ, ਇੱਧਰ ਬਾਬਾ ਮੈਂ ਵਾਂ। ਉਸ ਤੋਂ ਬਾਅਦ ਰਜਿੰਦਰ ਕੌਰ ਮੀਮਸਾ ਆ ਗਈ, ਉਹਨੇ ਖੁਲਾਸੇ ਕੀਤੇ ਕਿ ਮੈਂ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਸਰਕਾਰੀ ਕੋਠੀ ਜਾਂਦੀ ਸੀ ਹਰਸਿਮਰਤ ਕੌਰ ਬਾਦਲ ਦੀ, ਤੇ ਉੱਥੇ ਉਹ ਡੇਰੇ ਦਾ ਮੈਨੇਜਰ ਆ ਕੇ ਬੈਠਾ ਹੁੰਦਾ ਸੀਗਾ ਜਿਹੜਾ ਰਾਮ ਰਹੀਮ ਦੇ ਡੇਰੇ ਦਾ, ਠੀਕ ਹੈ ਨਾ। ਤੇ ਇਹ ਸਾਰੀਆਂ ਚੀਜ਼ਾਂ ਤੁਸੀਂ ਝੁਠਲਾ ਨਹੀਂ ਸਕਦੇ। ਉਹਨੇ ਫੋਟੋਗ੍ਰਾਫ ਵੀ ਜਾਰੀ ਕੀਤੀਆਂ, ਜਨਤਕ ਕੀਤੀਆਂ ਫੋਟੋਗ੍ਰਾਫ। ਇਹ ਜਿਹੜੀਆਂ ਛੋਟੀਆਂ ਗੱਲਾਂ ਨਹੀਂ ਹੈਗੀਆਂ। ਹੁਣ ਮੈਨੂੰ ਜੇ ਲੱਗਦਾ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਧਾਰਮਿਕ ਰਾਜਨੀਤਿਕ ਅਗਰ ਸਜ਼ਾ ਲੱਗਦੀ ਹੈ, ਪੂਰੀ ਕਰਕੇ ਆਣਗੇ ਬੜੇ ਵਧੀਆ ਤਰੀਕੇ ਨਾਲ। ਬਸ ਦੇਖੋ, ਪਤਾ ਕੀ ਹੈ, ਇਹ ਪੁਰਖਾਂ ਦੀ ਪਾਰਟੀ ਹੈ, ਇਹਦੇ 'ਚ ਬਦਲਾਵ ਚੱਲਦਾ ਰਿਹਾ, ਬਦਲਾਵ ਚੱਲਦਾ ਰਹਿਣਾ, ਇਹਦੇ 'ਚ ਕੋਈ ਫਰਕ ਨਹੀਂ ਹੈਗਾ। ਬਦਲਾਵ ਹੁਣ ਹੋਰ ਆਏਗਾ, ਹੋਰ ਨਵੀਂ ਲੀਡਰਸ਼ਿਪ ਡਿਵੈਲਪ ਹੋ ਜਾਏਗੀ, ਅਕਾਲੀ ਦਲ ਇੱਕ ਨਵੇਂ ਰੂਪ 'ਚ ਆਊਗਾ। ਸਰਦਾਰ ਸੁਖਬੀਰ ਸਿੰਘ ਬਾਦਲ ਸੇਵਾ ਜਿਹੜਾ ਵਾ, ਉਹਨਾਂ ਨੂੰ ਹਜੇ ਧਰਮ ਦੀ ਸੇਵਾ ਲੱਗਣੀ ਹੈ, ਤਨਖਾਹ ਤੋਂ ਬਾਅਦ ਹਜੇ ਉਹਨਾਂ ਨੂੰ ਜਿਹੜੀ ਆ ਉਹ ਸੇਵਾ ਲਗਾਈ ਜਾਣੀ ਹੈ।
ਉਹ ਕਿੰਨੀ ਉੱਥੇ ਸੇਵਾ ਲੱਗਦੀ ਹੈ, ਕਿੰਨੀ ਰਾਜਨੀਤਿਕ ਉਹਨਾਂ ਨੂੰ ਜਿਹੜੀ ਹੈ ਸਜ਼ਾ ਲੱਗਦੀ ਹੈ, ਧਾਰਮਿਕ ਸਜ਼ਾ ਕਿੰਨੀ ਲੱਗਦੀ ਹੈ, ਸਾਰਾ ਹਜੇ ਉੱਤੇ ਡਿਪੈਂਡ ਹੈ। ਹਜੇ ਬਹੁਤ ਕੁਝ ਹੋਣਾ। ਅੱਜ ਦਾ ਤਾਂ ਸਿਰਫ ਇਹ ਹੈਗਾ ਕਿ ਉਹਨਾਂ ਨੇ ਅਸਤੀਫਾ ਦਿੱਤਾ, ਲੇਕਿਨ ਮੈਂ ਇਹ ਕਹਿੰਦਾ ਕਿ ਅਕਾਲੀ ਦਲ ਦੀ ਇਹ ਚੜ੍ਹਦੀ ਕਲਾ ਲਈ ਪਹਿਲਾ ਕਦਮ ਹੈਗਾ ਔਰ ਅਕਾਲੀ ਦਲ ਬੜੇ ਤਰੀਕੇ ਨਾਲ ਉੱਭਰ ਕੇ ਸਾਹਮਣੇ ਆਏਗਾ।
ਡਾਕਟਰ ਸਾਹਿਬ, ਆਖਰੀ ਸਵਾਲ ਹੈ, ਕਿਹਨੂੰ ਪ੍ਰਧਾਨ ਦੇਖ ਰਹੇ ਹੋ? ਕੀ ਕਾਰਜਕਾਰੀ ਪ੍ਰਧਾਨ ਹੀ ਅੱਗੇ ਤੁਰਨਗੇ ਜਾਂ ਹੋਰ ਕੋਈ ਹੋ ਸਕਦਾ?
ਦੇਖੋ, ਮੇਰੀ ਤਾਂ ਅਰਦਾਸ ਹੈ, ਮੈਂ ਇੱਕ ਨਿਮਾਣਾ ਹੈਗਾ, ਮੇਰੀ ਅਰਦਾਸ ਹੈ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਅੱਗੇ ਬੇਨਤੀ ਹੈ ਕਿ ਇੱਕ ਅਕਾਲੀ ਦਲ ਕਰ ਦਿਓ ਪੰਜਾਬ 'ਚ, ਮੁਕਾਬਲਾ ਕਿਸੇ ਨਾਲ ਨਹੀਂ ਹੋਣਾ ਫਿਰ।
ਠੀਕ ਹੈ, ਬਿਲਕੁਲ। ਇਹ ਸਥਿਤੀ ਫਿਲਹਾਲ ਸ਼੍ਰੋਮਣੀ ਅਕਾਲੀ ਦਲ ਦੀ ਸੁਖਬੀਰ ਬਾਦਲ ਦੇ ਅਸਤੀਫੇ ਤੋਂ ਬਾਅਦ ਇਹ ਸਮੀਕਰਨ ਬਣਦੇ ਨਜ਼ਰ ਆ ਰਿਹਾ ਹੁੰਦਾ। ਸਮਾਂ ਕੀ ਲੈ ਕੇ ਆਵੇਗਾ, ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।